ਸਹੀ ਭਾਜੀ, ਠੀਕ ਹੈ ਜੀ, ਠੀਕ ਹੈ ਜੀ। ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ, ਬਾਰਡਰ ਵਲੌਗ ਸਾਰੇ ਭਰਾਵਾਂ ਦਾ ਸਵਾਗਤ ਕਰਦੇ ਹਾਂ ਜੀ। ਲਓ ਜੀ, ਅੱਜ ਦੋਸਤੋ ਮੈਂ ਇਕੱਲਾ ਜਿਹੜਾ ਕਬੂਤਰ ਲੈਣ ਵਾਸਤੇ ਆਇਆ ਹਜੇ, ਤੇ ਜਿਹੜੇ ਕਬੂਤਰ ਆਪਾਂ ਲੱਭੇ ਹੋਏ ਆ, ਸੋ ਵੀਡੀਓ ਜਿਹੜੀ ਆ ਹੁਣ ਜਿਹੜੀ ਆ ਰਾਹ 'ਚ ਬਣਾਉਣੀ ਜਿਹੜੀ ਆ ਆਪਾਂ ਮਤਲਬ ਕਿ ਵੀਡੀਓ ਛੱਤਾਂ ਦੀ ਨਹੀਂ ਬਣਾਈ ਦੀ, ਕਿਉਂਕਿ ਆਪਣੇ ਕਾਫੀ ਵੀਰ ਆ ਜਿਹੜੇ ਉਹ ਕਹਿੰਦੇ ਵੀ ਸਾਡੀ ਸਾਡੇ ਇੱਧਰ ਦੇ ਜਿਹੜੇ ਆ ਨਾ ਵੀਡੀਓ ਬਣਾਇਆ ਕਰੋ ਤੇ ਨਾ ਹੀ ਨਾਂ ਲਿਆ ਕਰੋ ਤੇ ਕਿੱਥੋਂ ਅਸੀਂ ਕਬੂਤਰ ਲੈਂਦੇ ਪਏ ਆ। ਠੀਕ ਹੈ ਜੀ, ਤੇ ਆਪਣੇ ਵੀਰ ਭਰਾ ਤੇ ਬਾਕੀ ਤੁਸੀਂ ਏਰੀਆ ਤੇ ਤੁਸੀਂ ਵੇਖ ਹੀ ਲੈਣਾ ਆਪਣੇ ਆਪ ਹੀ ਭਰਾਵਾਂ ਦੇ ਨੇ। ਠੀਕ ਹੈ ਜੀ, ਤੇ ਅੱਜ ਮੈਂ ਆਇਆ ਹਾਂ ਜੀ ਕਬੂਤਰ ਲੈਣ ਵਾਸਤੇ। ਸੋ ਤੁਹਾਨੂੰ ਘਰ ਜਾ ਕੇ ਜਿਹੜਾ ਕਬੂਤਰਾਂ ਦਾ ਜਿਹੜਾ ਸ਼ੌਂਕ ਕਰਾਵਾਂਗੇ ਘਰ ਜਾ ਕੇ ਜੀ, ਮਿਲਦੇ ਹਾਂ ਜੀ। ਲਓ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਲਓ ਜੀ, ਆਪਾਂ ਜਿਹੜਾ ਕਬੂਤਰ ਲੈ ਗਏ ਹਾਂ ਤੇ ਮੈਂ ਆ ਕੇ ਨਹਾ ਧੋ ਕੇ ਫਰੈਸ਼ ਹੋ ਗਏ ਤੇ ਮੈਂ ਚਲੋ ਭਰਾਵਾਂ ਨੂੰ ਹੁਣ ਜਿਹੜਾ ਸ਼ੌਂਕ ਕਰਾਉਂਦੇ ਆ। ਆ ਜੀ ਦੋਸਤੋ, ਆਪਾਂ ਜਿਹੜੇ ਕਬੂਤਰ ਦੋ ਲੈ ਗਏ ਆ ਆਪਣੇ ਨਾਲ ਮੰਨਾ ਵੀਰ ਜਿਹੜਾ। ਤੇ ਮੰਨੇ ਵੀਰ ਜੀ, ਕੋਈ ਕਬੂਤਰ ਆਇਆ ਅੱਜ ਕਿ ਨਹੀਂ?
ਆਏ ਤੇ ਉਹਨਾਂ ਨੇ ਫੜ ਫੁੜ ਲਏ।
ਉਹਨਾਂ ਫੜ ਲਿਆ।
ਤੇ ਬੱਬੇ ਕੋਲ।
ਲਓ ਜੀ, ਆਹ ਦੋ ਲਿਆਂਦੇ ਜੇ, ਇੱਕ Teddy ਮਾਦੀ ਪਾਰ ਦੀ ਕੜੀ ਪਈ ਆ ਨਾਲ, ਤੇ ਇੱਕ ਹੈਗਾ ਵਾ ਆ ਡੱਬ ਵਾਲਾ ਬੱਚਾ ਵਾ, ਲਾਲ ਅੱਖਾਂ ਦੀ ਪੱਠੀ ਜੇ, ਤੇ ਇਹ ਵੀ ਜਿਹੜੀ ਆ ਡਿੱਗੀ ਸੀ ਇਹਦੇ ਆਪਣਾ ਵਗੀ ਪਈ ਮਾਦੀ, ਕਹਿੰਦੇ ਵੀ ਟਾਵਰ ਟੂਵਰ ਲਾਗੇ ਉਹਨਾਂ ਦੇ ਰਹੀ ਉੱਥੇ। ਤੇ ਲਓ ਜੀ, ਤੁਹਾਨੂੰ ਹੁਣ ਸ਼ੌਂਕ ਕਰਾਉਂਦੇ ਆਪਾਂ। ਆਹ ਮਾਦੀ ਦਾ ਸ਼ੌਂਕ ਕਰੋ ਜੀ, ਚੌਧਰੀ ਸਖੀ ਵਾਲਿਆਂ 'ਚ ਜਿਹੜੀ Teddy ਮਾਦੀ ਹੈਗੀ ਹੈ, ਤੇ ਬਹੁਤ ਹੀ ਉਡਾਰ ਇਹਨੇ ਕੀਤੀ ਆ, ਤੇ ਤਕਰੀਬਨ ਜਿਹੜੀ ਆ ਇਹ ਮੰਗਲਵਾਰ ਫੜੀ ਜੇ ਵੀਰਾਂ ਨੇ। ਤੇ ਦੇਖੋ ਜੀ, ਪਤਲੀ ਜਿਹੀ ਹੋਈ ਆ ਉਡਾਰਾਂ ਕਰ ਕਰਕੇ। ਤੇ ਆਪਣੇ ਪਹਿਲਾਂ ਦੇ ਜਿਹੜੇ ਸਬਸਕ੍ਰਾਈਬਰ ਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਲਵ ਬੂਟਰ ਸਾਹਿਬ ਜੀ, ਉਹਨਾਂ ਦਾ ਧੰਨਵਾਦ ਜੀ। ਧਰਮਪ੍ਰੀਤ ਸਿੰਘ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਤੇ ਰਾਣਾ ਸਾਹਿਬ ਜੀ ਆਪਣੇ, ਉਹਨਾਂ ਦਾ ਧੰਨਵਾਦ ਹੈ ਜੀ। ਤੇ ਦਿਲਰਾਜ ਫੌਜੀ ਸਾਹਿਬ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ, ਧੰਨਵਾਦ ਜੀ। ਤੇ ਆਪਣੇ ਦਲਜੀਤ ਸਿੰਘ ਜੀ, ਉਹਨਾਂ ਦਾ ਧੰਨਵਾਦ ਜੀ। ਮਲਕੀਤ ਰੰਧਾਵਾ ਜੀ ਤੇ ਰੋਮੀਓ ਭਗਤ ਜੀ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਰਜਿੰਦਰਪਾਲ ਜੀ ਬਹੁਤ ਜ਼ਿਆਦਾ ਆਪਾਂ ਨੂੰ ਪਿਆਰ ਦੇ ਰਹੇ ਆ, ਰਜਿੰਦਰਪਾਲ ਸਿੰਘ ਜੀ ਭਾਜੀ ਹੁਣੀ, ਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਕੇ ਐਲ ਐਸ ਵਲੌਗ ਵਾਲੇ ਭਾਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਆਪਣੇ ਪੀ ਬੀ ਪੈਂਤੀ ਵਾਲੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੇ ਉਹਨਾਂ ਦਾ ਚੈਨਲ ਵੀ ਹੈ ਜੀ ਆਪਣਾ, ਜ਼ਰੂਰ ਜਾ ਕੇ ਭਰਾ ਮੇਰੇ ਸਬਸਕ੍ਰਾਈਬ ਕਰਨ ਜੀ। ਤੇ ਭੁੱਲਰ ਸਿੰਘ ਜੀ, ਉਹਨਾਂ ਦਾ ਧੰਨਵਾਦ ਭਾਈ। ਤੇ ਆਸ਼ੂ ਜੀ ਆ, ਅਤੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਭਾਈ। ਅਤੇ ਮਜੀਠੇ ਤੋਂ ਆਪਣੇ ਬਹੁਤ ਹੀ ਪਿਆਰ ਵਾਲੇ ਅੰਮ੍ਰਿਤਪਾਲ ਸਿੰਘ ਜੀ ਮਜੀਠਾ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਰਜਿੰਦਰ ਸਿੰਘ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਤੁਹਾਨੂੰ ਆਪਾਂ ਸ਼ੌਂਕ ਵੀ ਕਰਾਵਾਂਗੇ, ਪਰ ਭਰਾਵਾਂ ਦੇ ਜਿਹੜੇ ਆਪਾਂ ਨੂੰ ਪਿਆਰ ਦੇ ਰਹੇ ਆ, ਜਿਨ੍ਹਾਂ ਕਰਕੇ ਮੈਂ ਇਸ ਮੁਕਾਮ 'ਤੇ ਪਹੁੰਚਿਆ, ਮੰਨ ਲਓ ਜਿਹੜੇ ਮੈਨੂੰ ਪਿਆਰ ਦੇ ਰਹੇ ਆ, ਉਹਨਾਂ ਨੂੰ ਮੈਂ ਆਪਣੇ ਤੋਂ ਵੱਧ ਮਤਲਬ ਕਿ ਆਪਣਾ ਉਹਨਾਂ ਦਾ ਨਾਮ ਲੈਣੇ ਜ਼ਰੂਰ ਮੈਂ ਪਸੰਦ ਕਰਦਾ ਵਾਂ। ਅਮਰ ਹੁੰਦਲ ਸਾਹਿਬ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਅਮਰਜੋਤ ਜੀ, ਉਹਨਾਂ ਦਾ, ਆਕਾਸ਼ ਵੀਰ ਜੀ, ਉਹਨਾਂ ਦਾ ਧੰਨਵਾਦ ਹੈ ਜੀ। ਹਰਕਮਲ ਸਿੰਘ ਜੀ ਗਿੱਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਭਰਾਵਾਂ ਨੂੰ ਸ਼ੌਂਕ ਕਰਾਈ ਜਾਂਦੇ ਤੇ ਨਾਲੋਂ ਨਾਲ ਭਰਾ ਆਪਣੇ ਨਾਂ ਸੁਣੀ ਜਾਣ, ਕਿਉਂਕਿ ਲੰਬੀ ਵੀਡੀਓ ਹੁੰਦੀ ਜਾਂਦੀ ਆ। ਤੇ ਮੰਨਾ ਵੀਰ ਕਹਿੰਦਾ ਵਾ ਵੀ ਲੰਬੀ ਜਿਹੀ ਵੀਡੀਓ ਹੋਈ ਜਾਂਦੀ ਆ। ਤੇ ਲਓ ਜੀ, ਆਪਣੇ ਜੋਬਨ ਵੀਰ ਅੰਬਰਸਰੀਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਉਹ ਵੀ ਆਪਾਂ ਨੂੰ ਹਰੇਕ ਵੀਡੀਓ ਤੇ ਕਮੈਂਟ ਕਰਦੇ ਆ ਜੀ। ਰਵੀ ਮਨਪ੍ਰੀਤ ਜੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਰਾਜੂ ਭਾਈ ਆਪਣੇ ਅਜਨਾਲੇ ਤੋਂ ਹੈ ਜੀ, ਉਹਨਾਂ ਦਾ ਬਹੁਤ ਹੀ ਜ਼ਿਆਦਾ ਧੰਨਵਾਦ ਹੈ ਜੀ। ਆਹ ਜੇ ਕਲਰ ਲੱਗੇ ਜੇ, ਠੀਕ ਹੈ ਜੀ, ਆਹ ਉਤਲੇ ਬੰਨੇ ਲੱਗੇ ਜੀ ਦੋਸਤੋ। ਤੇ ਜਿਹੜੀ ਦੁਮ ਆ, ਇਹਦਾ ਤੇ ਤੁਸੀਂ ਸ਼ੌਂਕ ਕਰੋਗੇ ਤੇ ਤੁਹਾਨੂੰ ਮੱਕੀ ਲਾਜਵਾਬ ਇੱਕ ਪੱਤਾ ਦੁਮ ਆ ਦੇ ਵੇਖ ਲਓ ਜੀ, ਖੋਲਦੀ ਦੁਮ ਨਹੀਂ ਜੇ ਖੋਲਦੀ। ਬਹੁਤ ਹੀ ਪਿਆਰੀ ਮਾਦੀ, ਨਿੱਕੇ ਜਿਹੇ ਕੱਦ ਦੀ, ਬਹੁਤ ਹੀ ਜਿਹੜੀ ਆਲਾ ਮਾਦੀ ਜੇ, ਠੀਕ ਹੈ ਜੀ। ਤੇ ਇਹਦੀ ਜਿਹੜੀ ਆ ਆਪਾਂ ਹਾਈਟ ਤੁਹਾਨੂੰ ਦਿਖਾਉਂਦੇ ਆ ਜੀ, ਆਪਣੀ ਇੱਕ ਗਿੱਠ ਹੁੰਦੀ ਨਾ ਜੀ, ਆਹ ਦੇਖੋ ਜੀ, ਉਤੋਂ ਵੀ ਜਿਹੜੀ ਛੋਟੀ ਹੈ ਜੀ, ਇੱਕ ਗਿੱਠ ਤੋਂ ਵੀ ਮਾਦੀ ਜਿਹੜੀ ਛੋਟੀ ਬਣਦੀ ਆ, ਵੇਖੋ ਜੀ, ਇੱਕ ਪੋਟਾ, ਠੀਕ ਹੈ ਜੀ। ਤੇ ਪਰ ਪਰ ਤੇ ਲਾਜਵਾਬ ਇਹਨੂੰ ਲੱਗਾ ਜੀ, ਇਹ ਪੱਠੀ ਆ, ਪਰ ਫਿਰ ਵੀ ਜਿਹੜਾ ਆਪਾਂ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਵਾਂਗੇ ਪਰ ਦਾ। ਤੇ ਇੱਧਰ ਬੰਨੇ ਦੋਸਤੋ ਆਪਣੇ ਜਿਹੜੇ ਪਰ ਆਉਂਦੇ ਆ, ਲਿਆਉਂਦੇ ਆ ਲਿਆਉਂਦੇ ਆ ਹੋ ਗਏ ਥੋੜ੍ਹੇ ਡੈਮੇਜ, ਤੇ ਕੋਈ ਗੱਲ ਨਹੀਂ ਜੀ। ਤੇ ਆਲੋ ਜੀ ਪੰਜੇ, ਤੇ ਮੈਂ ਚਲੋ ਭਰਾਵਾਂ ਨੂੰ ਜਿਹੜਾ ਸ਼ੌਂਕ ਕਰਾਈ ਜਾਂਦੇ ਆ ਜੀ, ਠੀਕ ਹੈ ਜੀ। ਬਹੁਤ ਹੀ ਪਿਆਰ ਵਾਲੇ ਆਪਣੇ ਸਾਰੇ ਭਾਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈ ਜੀ ਜਿਹੜੇ ਆਪਾਂ ਨੂੰ ਪਿਆਰ ਦੇ ਰਹੇ ਆ, ਠੀਕ ਹੈ ਜੀ। ਤੇ ਲਓ ਜੀ, ਇਹਦੇ ਜਿਹੜੀ ਕੜੀ ਪਈ ਉਹਦਾ ਵੀ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ। ਪੂਰਾ ਨੰਬਰ ਨਹੀਂ ਦਿਖਾਵਾਂਗੇ ਭਰਾਵਾਂ ਨੂੰ, ਤੇ ਪਰ ਇਹ ਆ ਵੀ ਨੰਬਰ ਅੱਧਾ ਕੁ ਦਿਖਾ ਦਾਂਗੇ, ਜਿੰਨਾ ਕੁ ਆਪਾਂ ਦਿਖਾ ਸਕਦੇ ਹਾਂ ਵੀਡੀਓ ਦੇ ਵਿੱਚ, ਕਿਉਂਕਿ ਇਹ ਦੋਸਤੋ ਲਓ ਜੀ ਦੋਸਤੋ ਜੀ ਪਤਾ ਕੀ ਗੱਲ ਆ, ਮਤਲਬ ਕਿ ਆਪਾਂ ਨੰਬਰ ਨਹੀਂ ਦਿਖਾ ਸਕਦੇ ਹੁਣ ਆਪਾਂ ਜਦ ਬਾਕੀ ਜਦੋਂ ਮੈਂ ਜਾਂਦਾ ਹਾਂ ਜੀ ਕਬੂਤਰ ਲੈਣ ਵਾਸਤੇ, ਆਪਣੇ ਭਰਾ ਕਈ ਇਤਰਾਜ਼ ਕਰਦੇ ਨਹੀਂ ਵੀਡੀਓ ਨਹੀਂ ਇੱਧਰ ਬਣਾਉਣੀ, ਅਤੇ ਕਈ ਆਪਾਂ ਨੂੰ ਭਰਾ ਆਪਣੇ ਚੰਗੇ ਜਿਹੜੇ ਉਹ ਸਲਾਹ ਵੀ ਦਿੱਤੀ ਉਹਨਾਂ ਨੇ ਵੀ ਨਾ ਨਾ ਤਾਂ ਜ਼ਿਆਦਾ ਤੂੰ ਬਾਰਡਰ ਦਾ ਨਾਂ ਲੈਣਾ ਅਤੇ ਨਾ ਜ਼ਿਆਦਾ ਉਹਦਾ ਨਾਂ ਲੈਣਾ, ਪਾਰ ਦੇ ਵਾਲੇ ਪਾਰ ਦੇ ਡਿੱਗੇ ਆ ਕਬੂਤਰ, ਬਸ ਤੂੰ ਪਾਰ ਦੇ ਕਹਿ ਸਕਦਾ ਵਾ, ਬਾਰਡਰ ਵਾਲੇ ਨਹੀਂ ਕਹਿਣਾ, ਪਾਕਿਸਤਾਨੀ ਨਹੀਂ ਕਹਿਣਾ। ਸੋ ਇਸ ਕਰਕੇ ਆਪਾਂ ਜਿਹੜੇ ਆ ਹੁਣ ਆਪਾਂ ਇਹੋ ਜਿਹੇ ਨਾਂ ਨਹੀਂ ਲਿਆ ਕਰਨੇ, ਠੀਕ ਆ। ਭਰਾਵਾਂ ਨੇ ਆਪਾਂ ਨੂੰ ਚੰਗੀ ਸਲਾਹ ਦਿੱਤੀ ਆ। ਸੋ ਆਹ Teddy ਫੀਮੇਲ ਜੇ, ਸਾਰੇ ਭਰਾਵਾਂ ਨੂੰ ਪਤਾ ਹੀ ਹੈ ਜੀ, ਚੌਧਰੀ ਸਖੀ ਵਾਲਿਆਂ ਚੋਂ। ਤੇ ਲਓ ਜੀ, ਤੁਹਾਨੂੰ ਫੇਰ ਅੱਖ ਦਾ ਸ਼ੌਂਕ ਕਰਾ ਦਿੰਦੇ ਆ। ਆ ਲਓ ਜੀ, ਠੀਕ ਹੈ ਜੀ। ਤੇ ਲਓ ਜੀ, ਜਿਹੜੀ ਇਹਦੇ ਨਾਲ ਮਾਦੀ ਆ ਦੂਜੀ, ਉਹਦਾ ਤੁਹਾਨੂੰ ਆਪਾਂ ਸ਼ੌਂਕ ਕਰਾਉਂਦੇ ਆ ਜੀ। ਲਓ ਜੀ, ਆਹ ਡੱਬ ਵਾਲੀ ਪੱਠੀ ਆ, ਤੇ ਦੋਸਤਾਂ ਨੂੰ ਭਰਾਵਾਂ ਨੂੰ ਪਹਿਲਾਂ ਆਪਾਂ ਸ਼ੌਂਕ ਕਰਾ ਦਈਏ ਕਿ ਹੈ ਕੀ ਆ। ਆਹ ਇਹਦੇ ਕਲਰ ਲੱਗੇ, ਠੀਕ ਹੈ ਜੀ। ਇੱਧਰ ਵੀ ਇਹੀ ਕਲਰ ਲੱਗਾ, ਨੀਲਾ ਹੈ ਜੀ। ਤੇ ਆ ਲਓ ਜੀ, ਸ਼ੌਂਕ ਕਰੋ। ਇਹ ਵੀ ਸੇਮ ਹੀ ਕੁਆਲਿਟੀ, ਬਸ ਇਹਦਾ ਕਲਰ ਹੈ ਜਿਹੜਾ ਕਲਰ ਇਹ ਡੱਬ ਵਾਲਾ ਜਿਹੜਾ ਬਣਦਾ ਪਿਆ ਵਾ। ਇਹ ਲਓ ਜੀ ਦੋਸਤੋ, ਆਹ ਦੇਖੋ ਜੀ, ਠੀਕ ਹੈ ਜੀ। ਵਗੀ ਮਾਦੀ ਡਿੱਗੀ ਜੇ, ਪੱਠੀ ਹੈ ਜੀ, ਯੰਗ ਪੱਠੀ ਆ, ਠੀਕ ਹੈ ਜੀ। ਤੇ ਬਹੁਤ ਹੀ ਬਿਹਤਰੀਨ ਮਾਦੀ ਆ, ਬਹੁਤ ਹੀ ਆਲਾ ਮਾਦੀ ਆ। ਇਹਦੇ ਪੰਜਿਆਂ ਦਾ ਵੀ ਤੁਹਾਨੂੰ ਪਹਿਲੇ ਹੀ ਸ਼ੌਂਕ ਕਰਾ ਦਿੰਦਾ ਜੀ। ਲਓ ਜੀ, ਹੱਡੀ ਜੋੜ ਪੂਰਾ ਮੁਕੰਮਲ ਹੈਗਾ ਜੀ। ਭਰਾਵਾਂ ਨੂੰ ਮੈਂ ਜਿਹੜਾ ਸ਼ੌਂਕ ਕਰਾਉਂਦਾ ਵਾਂ, ਹੁਣ ਤੁਹਾਨੂੰ ਅੱਖ ਦਾ ਸ਼ੌਂਕ ਕਰਾਉਂਦੇ ਆ ਜੀ। ਲਓ ਜੀ, ਅੱਖ ਦਾ ਸ਼ੌਂਕ ਕਰੋ ਜੀ। ਬਸ ਬਸ, ਠੀਕ ਹੈ, ਠੀਕ ਹੈ, ਠੀਕ ਹੈ, ਰਹਿਣ ਦੇ, ਰਹਿਣ ਦੇ। ਹੋ ਗਈ, ਹੋ ਗਈ, ਜ਼ੂਮ ਕਰ, ਜ਼ੂਮ ਕਰ। ਲਓ ਜੀ, ਠੀਕ ਹੈ ਜੀ ਦੋਸਤੋ, ਡੱਬ ਵਾਲਿਆਂ ਦੀ ਪੱਠੀ ਹੈਗੀ ਜੀ, ਮਤਲਬ ਕਿ ਲਓ ਜੀ, ਆ ਜੀ, ਤੇ ਬਹੁਤ ਹੀ ਵਧੀਆ ਖਲੋਣੀ ਇਹਦੀ। ਲਓ ਜੀ, ਫੇਰ ਇਹਨਾਂ ਨੂੰ ਦੁਮ ਦਾ ਇੱਕ ਵਾਰੀ ਸ਼ੌਂਕ ਕਰਾ ਦਿੰਦੇ ਆ। ਤੇ ਜਿਸ ਵੀਰ ਨੇ ਫੜੀ ਹੈ ਦੋਸਤੋ, ਕੱਟ ਦਿੱਤੀ ਹੈ। ਤੇ ਇਹ ਜਿਹੜੀ ਆ ਜੀ ਟਾਵਰ ਤੇ ਰਹੀ ਸੀ ਜੇ, ਠੀਕ ਹੈ ਜੀ। ਤੇ ਟਾਵਰ ਤੋਂ ਵੀਰ ਨੇ ਲਾਈ ਸੀ ਜੇ, ਉਹਨਾਂ ਦਾ ਉੱਧਰ ਕੋਈ ਟਾਵਰ ਹੈਗਾ ਸੀ ਜੀ, ਤੇ ਉੱਥੇ ਮਾਦੀ ਇਹ ਰਾਤ ਮੱਕੀ ਬਹਿ ਗਈ ਸੀ ਜੇ, ਉੱਥੋਂ ਲਾਈ ਜੇ, ਮਤਲਬ ਕਿ ਇਹ ਆਈ ਜੇ ਸ਼ੁੱਕਰਵਾਰ ਦੀ ਰਾਤ 'ਚ, ਠੀਕ ਹੈ ਜੀ। ਤੇ ਅੱਜ ਤਕਰੀਬਨ ਐਤਵਾਰ ਹੋ ਗਿਆ ਵਾ। ਇੱਕ ਇਹ ਜੇ ਤੇ ਇੱਕ ਉਹ ਜੇ, ਤੁਹਾਨੂੰ ਅੰਦਰ ਛੱਡ ਕੇ ਵੀ ਜਿਹੜਾ ਸ਼ੌਂਕ ਕਰਾਉਂਦੇ ਆ। ਰੋਕੋ ਜੀ। ਲਓ ਜੀ, ਆ Teddy ਮਾਦੀ, ਠੀਕ ਹੈ, ਤੁਹਾਨੂੰ ਬਸ ਛੱਡ ਕੇ ਦਿਖਾਉਂਦੇ ਹਾਂ। ਲਓ ਜੀ, ਆ ਜੇ ਹੈਗੀ ਕਰ। ਲਓ ਜੀ, ਆ ਹੈਗੀ ਜੇ, ਠੀਕ ਹੈ ਜੀ। ਤੇ ਇਹਦੇ ਨਾਲ ਜਿਹੜੀ ਆਹ ਜਿਹੜੀ ਮਾਦੀ ਜੇ, ਆ ਲਓ, ਆਹ ਡੱਬ ਵਾਲਿਆਂ ਜੋ ਪੱਠੀ ਹੈਗੀ ਜੇ, ਆਹ Teddy ਮਾਦੀ ਹੈਗੀ। ਅੱਜ ਦੀ ਅੱਜ ਦੀ ਵੀਡੀਓ ਹੈ ਆਪਣੀ ਇਹੀ ਜੇ। ਤੇ ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ ਜੀ। ਤੇ ਜਿਹੜੇ ਆਪਾਂ ਨੂੰ ਪਿਆਰ ਦੇ ਰਹੇ ਆ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਆ ਜੀ ਭਰਾਵਾਂ ਨੂੰ ਨੈਕਸਟ ਵੀਡੀਓ 'ਚ। ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਸਤਿ ਸ਼੍ਰੀ ਅਕਾਲ।